ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਵਹਿੜ ਲੈ ਕੇ ਆਂਦੀ ਆ, ਸੋਹਣੀ ਪੰਜਾਬ ਵਾਲੀ ਸੰਭੀ ਪਲੀ ਜਰਸੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਬਾਈ ਇਸ਼ਾਨ ਸਿੰਘ ਆ ਜੀ, ਪਿੰਡ ਮਾੜੀ ਮੋਤਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਜੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਝੱਤਰ ਦੋ ਸੌ ਨੱਬੇ ਛਿਆਸੀ ਛੇ ਸੌ ਤਿੰਨ ਜੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ ਵਹਿੜ ਦਾ?
ਸੂਆ ਵੀ ਪਹਿਲਾਂ ਵਹਿੜ ਸੂਈ ਵੀ ਆ, ਦੂਜੇ ਆ ਤੇ ਗੱਭਣ ਆ ਬਾਈ ਢਾਈਆਂ ਮਹੀਨਿਆਂ ਦੀ।
ਚੈੱਕ ਪਾਸ ਆ
ਬਾਈ, ਚੈੱਕ ਪਾਸ ਵਾਲਾ ਕਰਾ ਕੇ ਲੈ ਜਾ ਆਪਦੀ।
ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਚੈੱਕ ਪਾਸ ਬਾਈ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਛੇ ਕਿਲੋ ਦੁੱਧ ਤਿਆਰ ਆ।
ਨੈਟ ਤਿਆਰ ਆ ਜੀ?
ਬਾਈ, ਤਿਆਰ ਆ ਜੋ ਕੇ ਲੈ ਜੀ।
ਠੀਕ ਆ। ਥਣਾਂ ਦੀ ਵੀਰੇ?
ਥਣਾਂ ਦੀ ਬਾਈ ਇੱਕ ਥਾਂ ਤੇ ਐਲ ਆ ਬਾਈ।
ਤਿਲ ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ ਤੇ ਇੱਕ ਥਣੋਂ ਤਿਲ ਆ ਤੇ ਛੇ ਕਿਲੋ ਦੁੱਧ ਤੁਸੀਂ ਆਪਦਾ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਵਜਨ ਵਜੂਦ ਦੀ ਪੂਰੀ ਚੰਗੀ ਆ, ਨਿੱਗਰ ਵਹਿੜ ਆ, ਕੋਈ ਐ ਨਹੀਂ ਵੀਰੇ ਛੋਟੀ ਮੰਨ ਕੇ ਨਾ ਆਇਓ। ਫੁੱਲ ਸੋਹਣੀ ਪੰਜਾਬ ਵਾਲੀ ਜਰਸੀ, ਜੇ ਕਿਤੇ ਚਾਰਾਂ ਥਣਾਂ 'ਚ ਹੁੰਦਾ ਤਾਂ ਪੰਜਾਹ ਹਜ਼ਾਰ ਦੀ ਹੋਣੀ ਸੀ ਕਰਮ ਵਾਲੀ, ਤੇ ਇਹਦਾ ਤਿਲ ਕਰਕੇ ਤੁਹਾਨੂੰ ਭਾਅ 'ਚ ਮਿਲ ਜਾਣੀ ਆ। ਸੱਜਰ ਦਾ ਵੀ ਇਹਦਾ ਰਿਕਾਰਡ ਚੰਗਾ ਵੀਰੇ, ਫੁੱਲ ਨਿੱਗਰ ਨਰੋਈ ਸੰਭੀ ਪਲੀ, ਸੋਹਣਾ ਥਣਾਂ ਦਾ ਸਾਈਜ਼ ਆ। ਇੱਕ ਥਣੋਂ ਵੀਰੇ ਤਿਲ ਆ, ਬਿਲਕੁਲ ਹੀ ਤਿਲ ਆ। ਮੈਂ ਚੈੱਕ ਵੀ ਕਰਵਾ ਦਿੰਦਾ ਤੁਹਾਨੂੰ ਥਣ। ਆ ਥਣ ਤਾਂ ਚੜਿਆ ਵਾ ਵੀਰੇ, ਤਿੰਨ ਥਣ ਬਿਲਕੁਲ ਓਕੇ ਹੋਣਗੇ। ਤੇ ਬਈ ਜਾਇਜ਼ ਕਰਨੀ ਡਿਮਾਂਡ ਜਿਹੜੇ ਲੈਣੀ ਆ।
ਜੈ ਬਾਈ ਜਿਹੜੇ ਆਪਾਂ ਵਹਿੜ ਦੇਣੀ ਆ ਕਿ ਜਿਹੜੇ ਖਾਲੀ ਵਹਿੜ ਦੇ ਫੰਡਰ ਉਹ ਲੈਣੇ ਆਪਾਂ ਸਾਢੇ ਬਾਈ ਹਜ਼ਾਰ ਚ ਸੌ ਰੁਪਏ ਛੋਟ ਕਰ ਦਾਂਗੇ।
ਫਿਕਸ ਹੀ ਆ ਡਿਮਾਂਡ ਹੈ।
ਫੈਕਸੀ ਸਾਢੇ ਬਾਈ ਹਜ਼ਾਰ।
ਠੀਕ ਆ, ਸਾਢੇ ਬਾਈ ਹਜ਼ਾਰ ਚੋਂ ਬਾਈ ਕਹਿੰਦਾ ਸੌ ਰੁਪਿਆ ਛੋੜ ਹੋ ਜਾਊਗਾ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਮੇਰੀ ਸਪੈਸ਼ਲ ਬੇਨਤੀ ਆ ਬਈ ਪਰਸਨਲ ਡਾਕਟਰ ਸਾਹਿਬਾਨ ਆਪਦਾ ਨਾਲ ਹੀ ਲੈ ਕੇ ਆਇਓ। ਧੰਨਵਾਦ।